Bathinda court complex ਦੇ ਨੇੜੇ ਇੱਕ ਨੌਜਵਾਨ ਤੇ ਪੇਚਕਸ ਨਾਲ ਹਮਲਾ ਕਰਕੇ ਗੰਭੀਰ ਜ਼ਖਮੀ ਕੀਤਾ ਗਿਆ ਹੈ। ਮਿਲੀ ਜਾਣਕਾਰੀ ਅਨੁਸਾਰ ਇੱਕ ਲੜਕੀ ਵੱਲੋਂ ਪਿਛਲੇ ਦਿਨੀ ਲਵ ਮੈਰਿਜ ਕਰਵਾਈ ਸੀ। ਅੱਜ ਉਹ Bathinda ਕੋਰਟ ਵਿੱਚ ਪਤੀ ਪਤਨੀ ਦੋਵੇਂ ਪਹੁੰਚੇ ਸਨ ਤਾਂ ਕੁਝ ਵਿਅਕਤੀਆਂ ਵੱਲੋਂ ਪੇਚਕਸ ਨਾਲ ਹਮਲਾ ਕਰਕੇ ਲੜਕੇ ਨੂੰ ਜ਼ਖਮੀ ਕਰ ਦਿੱਤਾ ਅਤੇ ਲੋਕਾਂ ਵੱਲੋਂ ਲੜਕੇ ਨੂੰ ਛੁਡਵਾ ਕੇ ਹਸਪਤਾਲ ਪਹੁੰਚਾਇਆ ਹੈ।
ਜੀ ਆ ਵੀ ਪਰਸੋਂ ਸਾਡੀ ਕੋਰਟ ਮੈਰਿਜ ਹੋਈ ਹੈ।
ਅੱਛਾ।
ਤੇ ਮੈਨੂੰ ਮਾਰਨ ਆਏ ਸੀਗੇ ਮੇਰੇ ਸਹੁਰੇ।
ਇਹ ਕੌਣ? ਅੱਛਾ, ਮਾਰਨਾ ਇਸੇ ਤੇ ਤਰੀਕ ਤੇ ਸੀ? ਤਰੀਕ ਤਰੀਕ ਤੇ
ਇਹ ਸਾਡਾ ਪਰਸੋਂ ਦਾ ਹੋ ਗਿਆ ਸੀ। ਅਸੀਂ ਸਿਰਫ ਆਪਦਾ ਉਹ ਸਰਟੀਫਿਕੇਸ਼ਨ ਹੁੰਦੀ ਹੈਗੀ, ਉਹ ਲੈਣ ਆਏ ਸੀ ਵਕੀਲ ਤੋਂ।
ਤੁਹਾਡੇ ਕੀ ਮਾਰੇ?
ਮੇਰੇ ਪੇਚਕਸ ਮਾਰੇ ਇਹਨਾਂ ਨੇ।
ਅੱਛਾ, ਪੇਚਕਸ ਮਾਰੇ। ਲਵ ਮੈਰਿਜ ਹੋਈ ਹੈ ਤੁਹਾਡੀ?
ਲਵ ਮੈਰਿਜ ਹੋਈ ਵੀ ਆ, ਸਾਰੇ ਪ੍ਰੂਫ ਹੈ, ਲਾਵਾਂ ਹੋਈਆਂ ਹੋਈਆਂ।
ਕਿਹੜੀ ਜਗ੍ਹਾ ਤੋਂ? ਕਿਹੜੀ ਜਗ੍ਹਾ ਤੋਂ?
ਧੋਬੀਆਂ ਨੇ ਗੁਰਦੁਆਰਾ ਸਾਹਿਬ ਲਾਵਾਂ ਹੋਈਆਂ ਪਰਸੋਂ, ਉਹ ਵੀ ਟੀਮ ਹੈਗਾ ਸਾਡੇ ਕੋਲ ਸਰਟੀਫਿਕੇਟ।
ਅੱਛਾ, ਧੋਬੀਆਂ ਨੇ ਹੋਈਆਂ ਲਾਵਾਂ।
ਹਾਂਜੀ।
ਸਿਕਿਉਰਿਟੀ ਮਿਲੀ ਆ? ਸਿਕਿਉਰਿਟੀ ਮਿਲੀ ਆ ਤੁਹਾਨੂੰ?
ਆ ਸਿਵਲ ਲਾਈਨ ਦਾਦੀ ਪੋਤੀ ਪਾਰਕ ਕੋਲੇ ਆ, ਉੱਥੇ ਲੈ ਕੇ ਆਏ ਸੀ।
ਸਿਕਿਉਰਿਟੀ ਨਹੀਂ ਮਿਲੀ ਤੁਹਾਨੂੰ?
ਸਿਕਿਉਰਿਟੀ ਨਹੀਂ, ਉਹ ਪ੍ਰੋਟੈਕਸ਼ਨ ਉਹਨਾਂ ਨੇ ਦਵਾਈ ਲਾਈ ਹੋਈ ਆ ਵੀ ਪੈਸੇ ਮਿਲੀ ਨਹੀਂ ਸੀਗੀ।
ਥਾਣਾ ਸਿਵਲ ਲਾਈਨ ਦੇ ਐਸਐਚਓ ਹਰਜੋਤ ਸਿੰਘ ਦਾ ਕਹਿਣਾ ਹੈ ਕਿ court complex ਦੇ ਨੇੜੇ ਕੁਝ ਵਿਅਕਤੀਆਂ ਵੱਲੋਂ ਇੱਕ ਲੜਕੇ ਦੀ ਕੁੱਟਮਾਰ ਕੀਤੀ ਗਈ। ਲੜਕੇ ਨੂੰ ਇਲਾਜ ਲਈ ਹਸਪਤਾਲ ਭੇਜਿਆ ਗਿਆ ਹੈ। ਪੀੜਤ ਦੇ ਬਿਆਨਾਂ ਦੇ ਆਧਾਰ ਤੇ ਅਗਲੇਰੀ ਕਾਰਵਾਈ ਕੀਤੀ ਜਾਵੇਗੀ।
ਇਹ ਜਿਹੜਾ ਆਪਣੇ ਮਿੰਨੀ ਸੈਕਟਰੀ, ਉਹਦੇ ਨੇੜੇ ਇੱਕ ਮਨਪ੍ਰੀਤ ਨਾਂ ਦਾ ਲੜਕਾ ਜਿਹੜਾ ਵਾਸੀ ਠੱਠੀ ਭਾਈ ਦਾ ਰਹਿਣ ਵਾਲਾ, ਉਹ ਇੱਥੇ ਆਪਦੇ ਕੰਮਕਾਰ ਲਈ ਜਿਹੜਾ ਆਇਆ ਹੋਇਆ ਸੀ ਤੇ ਉਹਦੇ ਤੇ ਜਿਹੜਾ ਹੈਗਾ ਕੋਈ ਜਿਹੜਾ ਅਣਪਛਾਤੇ ਵਿਅਕਤੀਆਂ ਵੱਲੋਂ, ਦੋ ਤਿੰਨ ਜਣਿਆਂ ਵੱਲੋਂ ਜਿਹੜਾ ਹੈਗਾ ਹਮਲਾ ਕੀਤਾ ਗਿਆ। ਉਸ ਤੇ ਜਿਹੜਾ ਹੈਗਾ ਉਹ ਲੜਕੇ ਨੂੰ ਜਿਹੜਾ ਹਸਪੀਟਲ 'ਚ ਜਿਹੜਾ ਦਾਖਲ ਹੋਇਆ, ਉਹਦੇ ਬਿਆਨ ਮੁਤਾਬਕ ਜਿਹੜੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਕੀ ਕਾਰਨ ਪਤਾ ਲੱਗਾ ਸਰ?
ਇਹ ਕਾਰਨ ਫਿਲਹਾਲ ਜਿਹੜਾ ਪ੍ਰੀਲਿਮਿਨਰੀ ਜਿਹੜਾ ਹੈਗਾ ਇੰਨੀ ਇਨਫੋਰਮੇਸ਼ਨ ਆਈ ਹੈਗੀ ਆ, ਹਜੇ ਮੈਨੂੰ ਕਾਲ ਹੀ ਆਈ ਸੀ। ਬਾਕੀ ਜੋ ਵੀ ਉਹਦੀ ਸਟੇਟਮੈਂਟ ਦੇ ਆਧਾਰ ਤੇ ਹੈਗੀ ਆ, ਉਹ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਵੇਗੀ।
ਕਿੱਥੇ ਮਾਰਿਆ, ਕਿੱਥੇ ਪੇਚਕਸ?
ਇਹ ਨੇੜੇ ਜਿਹੜਾ ਆਪਣੇ ਰੈੱਡ ਕਰਾਸ ਆਫਿਸ ਆ, ਉਹਦੇ ਨੇੜੇ।
ਇੱਕ ਅੱਜ ਥਾਣਾ ਸਿਵਲ ਲਾਈਨ ਵਿਖੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਮਨਪ੍ਰੀਤ ਸਿੰਘ ਨਾਮ ਦਾ ਲੜਕਾ ਤੇ ਇੱਕ ਉਸਦੀ ਵਾਈਫ ਹੈ ਜੋ ਗੁਰਜੀਤ ਕੌਰ ਹੈਗੀ। ਅੱਜ ਉਹ court complex ਦੇ ਵਿੱਚ ਆਏ ਸੀਗੇ। ਉਹਨਾਂ ਨੇ ਜੋ ਆਪਣੇ ਮੈਰਿਜ ਕਰਵਾਈ ਸੀ ਤੇ ਜੋ ਲੜਕੀ ਜੋ ਪਰਿਵਾਰ ਸੀ ਉਸ ਮੈਰਿਜ ਨਾਲ ਸਹਿਮਤ ਨਹੀਂ ਸੀਗਾ, ਤਾਂ ਇਸ ਸੰਬੰਧੀ ਆਪਣੀ ਕੋਈ ਉਹ ਪ੍ਰੋਟੈਕਸ਼ਨ ਦੀ ਰਿਟ ਪਟੀਸ਼ਨ ਸੰਬੰਧੀ ਅੱਜ court complex ਦੇ ਵਿੱਚ ਆਏ ਸੀ ਤੇ ਜਿੱਥੇ ਅਚਾਨਕ ਜੋ ਲੜਕੀ ਪਰਿਵਾਰ ਆ ਉਸਦੇ ਪੇਰੈਂਟਸ ਵੱਲੋਂ, ਚਾਚੇ ਵੱਲੋਂ, ਦਾਦੇ ਵੱਲੋਂ ਉਸ ਲੜਕੇ ਤੇ ਹਮਲਾ ਕਰਤਾ ਹੈਗਾ, ਜਿਸ ਤੇ ਕਾਰਵਾਈ ਕਰਦੇ ਹੋਏ ਤੁਰੰਤ ਅਸੀਂ ਥਾਣਾ ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕੀਤਾ ਹੈਗਾ ਜੀ। ਤੇ ਬਾਕੀ ਡਿਊਰਿੰਗ ਇਨਵੈਸਟੀਗੇਸ਼ਨ ਹੁਣ ਅਸੀਂ ਜੋ ਵੀ ਇਸ ਮੁਕੱਦਮੇ ਦੇ ਦੋਸ਼ੀ ਹੈਗੇ ਆ, ਸਾਰਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆ ਕੇ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।